ਬਿਲੋਂਗ ਕਰਦੇ ਹੋ ਜੀ?
ਹਾਂਜੀ, I don't have any authority to give you vibe and all this. ਮੇਰੇ ਸੀਨੀਅਰਸ ਆ, ਉਹਨਾਂ ਕੋਲ ਆਫਿਸ ਆ ਜਾਓ, ਉਹਨਾਂ ਕੋਲ ਜੋ ਪੁੱਛਣਾ ਤੁਸੀਂ ਪੁੱਛ ਲਓ। I am not authorized to give you any vibe or any ਬਿਆਨ ਜੇ ਤੁਸੀਂ ਕੋਈ ਲੈਣਾ, ਆਫਿਸ ਆ ਕੇ ਸੀਨੀਅਰਸ ਦਾ। Who are you? Who are you to ask me this?
ਮੈਂ ਪੱਤਰਕਾਰ ਹਾਂ ਜੀ।
Show me your ID.
No.
Show me your qualification. Show me your mass comm, BCom the degree ਦਿਖਾਓ ਮੈਨੂੰ। ਤੁਸੀਂ ਇੱਕ ਫੋਟੋਗ੍ਰਾਫਰ ਆ, ਫੋਟੋਗ੍ਰਾਫੀ ਦਾ ਕੰਮ ਕਰੋ। You are not a ਪੱਤਰਕਾਰ, you are not registered.
ਕੋਈ ਨਹੀਂ ਸਾਰਾ।
I am not authorized to give you any. Thank you.
Belong ਕਰਦੇ ਹੋ ਜੀ?
ਹਾਂਜੀ, I don't have any authority to give you vibe and all this. ਮੇਰੇ ਸੀਨੀਅਰਸ ਆ, ਉਹਨਾਂ ਕੋਲ ਆਫਿਸ ਆ ਜਾਓ, ਉਹਨਾਂ ਕੋਲ ਜੋ ਪੁੱਛਣਾ ਤੁਸੀਂ ਪੁੱਛ ਲਓ।
ਨਹੀਂ ਜੀ, ਤੁਸੀਂ ਇੱਥੇ ਮੌਕੇ ਤੇ ਆਏ ਹੋ।
I am not authorized to give you any vibe or any ਬਿਆਨ ਜੇ ਤੁਸੀਂ ਕੋਈ ਲੈਣਾ, ਆਫਿਸ ਆ ਕੇ ਸੀਨੀਅਰਸ ਦਾ ਲਓ।
ਨਹੀਂ, ਹੁਣ ਤੁਸੀਂ ਮੌਕੇ ਤੇ ਤਾਂ ਆਏ ਹੋ ਨਾ, ਬਿਆਨ ਕਿਉਂ ਦੇ ਸਕਦੇ
ਦੇਖ ਹੋ ਰਿਹਾ ਕੰਮ ਸਰ।
ਨਹੀਂ, ਮੈਂ ਆਰਡਰ ਤੇ ਆਇਆ ਨਾ, ਮੈਂ ਆਪਣੇ ਪੱਧਰ ਤੇ ਥੋੜੀ ਆਇਆ।
ਹਾਂਜੀ, ਉਹੀ ਆਰਡਰ ਹੀ ਜਾਣਨਾ ਚਾਹੁੰਦੇ ਆ, ਕੀ ਆਰਡਰ ਸੀ ਤੇ ਕੀ ਕਾਰਵਾਈ ਕਿਸ ਬਾਬਤ ਹੋਈ ਹੈ?
Who are you? Who are you to ask me this?
ਮੈਂ ਪੱਤਰਕਾਰ ਹਾਂ ਜੀ।
Show me your ID.
No.
Show me your qualification. Show me your mass comm, BCom the degree ਦਿਖਾਓ ਮੈਨੂੰ। ਕਿਹੜੇ ਨਿਊਜ਼ ਨਾਲ ਕੰਸਰਨਡ, ਉਹਦੀ ਰਜਿਸਟ੍ਰੇਸ਼ਨ ਦਿਖਾਓ ਮੈਨੂੰ। ਭਾਜੀ, ਆਈਡੀ ਹਰ ਇੱਕ ਕੋਲ ਆ ਪ੍ਰੈਸ ਕਲੱਬ ਦੀ, ਸਾਡੇ ਬੰਦਿਆਂ ਕੋਲ ਵੀ ਆ। ਪਹਿਲਾਂ ਥੱਲੇ ਕਰੋ, ਪਹਿਲਾਂ ਆਪਣੀ ਆਈਡੀ ਦਿਖਾਓ।
ਇੰਨੇ ਕਾਹਲੇ ਤਾਂ ਆਪਾਂ ਚੱਲੇ।
ਹਾਂ, ਲਿਆਓ, ਲਿਆਓ, ਦਿਖਾਓ।
ਤੁਹਾਡੇ ਹੱਥ ਨਹੀਂ ਫੜਾਉਣੀ ਮੈਂ ਇਹ।
ਨਹੀਂ ਨਹੀਂ, ਦਿਖਾਓ ਮੈਨੂੰ, ਦੇਖ ਕੇ
ਇੱਦਾਂ ਹੀ ਦੇਖੋ, ਇਹ ਪੰਜਾਬ ਸਰਕਾਰ ਦੀ ਬਣਾਈ ਹੋਈ ਆ।
ਇਹ ਕਿੱਥੇ ਲਿਖਿਆ ਹੋਇਆ ਇਹਦੇ ਉੱਤੇ ਕਿ ਉਹ ਫੋਟੋਗ੍ਰਾਫਰ ਆ ਤੁਸੀਂ, ਪੱਤਰਕਾਰ? ਕਿੱਥੇ? ਫੋਟੋ ਖਿੱਚੋ, ਵੀਡੀਓ ਬਣਾਓ, ਵੀਡੀਓ ਬਣਾਓ।
ਬਣਾ ਲਓ।
ਆ ਫੋਟੋ ਖਿੱਚ ਆਈਡੀ।
ਕੋਈ ਮੁਸ਼ਕਲ ਨਹੀਂ।
ਉਹ ਫੋਟੋਗ੍ਰਾਫਰ ਆ ਤੁਸੀਂ ਸੁਲਤਾਨ, ਲਿਆਓ ਇੱਧਰ ਦਿਓ ਮੈਨੂੰ ਫੋਟੋ।
ਕਾਹਦੇ ਵਾਸਤੇ? ਕਾਹਦੇ ਵਾਸਤੇ?
You are not authorized to take my ਬਿਆਨ or anything. ਤੁਸੀਂ ਇੱਕ ਫੋਟੋਗ੍ਰਾਫਰ ਆ, ਫੋਟੋਗ੍ਰਾਫੀ ਦਾ ਕੰਮ ਕਰੋ। You are not a ਪੱਤਰਕਾਰ, you are not registered.
ਕੋਈ ਨਹੀਂ, ਸਾਰਾ ਸਾਰਾ ਕੁਝ ਲੱਗ।
I am not authorized to give you any. Thank you. Video ਬਣਾਓ।
ਇਹ ਕਾਰਵਾਈ ਦੇ ਬਾਰੇ ਜਾਣਕਾਰੀ ਦਿਓ ਜੀ।
Who are you? ਕਿਉਂ ਦਵਾਂ ਜਾਣਕਾਰੀ ਮੈਂ? ਤੁਸੀਂ ਪਬਲਿਕ ਨੂੰ ਪ੍ਰੈਜ਼ੈਂਟ ਕਰਦੇ ਆ? ਪਬਲਿਕ ਨੂੰ ਕਿੰਨਾ ਪ੍ਰੈਜ਼ੈਂਟ ਕਰਦੇ? You are a photographer, you are not a press or you are not a journalist.
ਸਾਰਾ ਕੁਝ ਹੋ ਜਾਊਗਾ।
You are just a photographer.
ਸਾਰਾ ਕੁਝ ਹੋ ਜਾਊਗਾ।
ਨਹੀਂ ਭਾਜੀ, he is a photographer, he is not authorized. ਤੁਸੀਂ ਮਾਸ ਨੂੰ ਉਹ ਕਰਦੇ ਆ ਤੁਸੀਂ?
ਬਿਲਕੁਲ ਕਰਦੇ ਆ।
ਕੀ ਕਰਦੇ?
ਸਭ ਕੁਝ ਕਰਦੇ ਆ।
ਨਹੀਂ ਨਹੀਂ, ਤੁਸੀਂ ਲੋਕਾਂ ਨੂੰ ਪ੍ਰੈਜ਼ੈਂਟ ਕਰਦੇ ਆ?
ਬਿਲਕੁਲ ਕਰਦੇ ਆ।
ਤੁਸੀਂ ਡੈਮੋਕ੍ਰੇਸੀ ਨੂੰ ਪ੍ਰੈਜ਼ੈਂਟ ਕਰਦੇ ਆ?
ਬਿਲਕੁਲ ਕਰਦੇ ਆ।
ਉਹ ਜਾ ਯਾਰ, ਫੋਟੋਗ੍ਰਾਫਰ ਦਾ ਕਾਰਡ ਲਈ ਫਿਰਦਾ ਵਾਂ, ਤੁਸੀਂ ਕਹਿੰਦੇ ਪੱਤਰਕਾਰ ਆ ਅਸੀਂ।
ਅੱਛਾ।
ਮੈਂ ਕਿਹਾ ਸਾਰਾ
ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, ਇੱਕ ਮਿੰਟ, ਇੱਕ ਮਿੰਟ।
ਬਿਲੋਂਗ ਕਰਦੇ ਹੋ ਜੀ?
I don't have any authority to give you vibe and all this. ਮੇਰੇ ਸੀਨੀਅਰਸ ਆ, ਉਹਨਾਂ ਕੋਲ ਆਫਿਸ ਆ ਜਾਓ, ਉਹਨਾਂ ਕੋਲ ਜੋ ਪੁੱਛਣਾ ਤੁਸੀਂ ਪੁੱਛ ਲਓ। I am not authorized to give you any vibe or any ਬਿਆਨ ਜੇ ਤੁਸੀਂ ਕੋਈ ਲੈਣਾ, ਆਫਿਸ ਆ ਕੇ ਸੀਨੀਅਰਸ ਦਾ। Who are you? Who are you to ask me this?
ਮੈਂ ਪੱਤਰਕਾਰ ਹਾਂ ਜੀ।
Show me your ID.
No.
Show me your qualification. Show me your mass comm, BCom the degree ਦਿਖਾਓ ਮੈਨੂੰ। ਤੁਸੀਂ ਇੱਕ ਫੋਟੋਗ੍ਰਾਫਰ ਆ, ਫੋਟੋਗ੍ਰਾਫੀ ਦਾ ਕੰਮ ਕਰੋ। You are not a ਪੱਤਰਕਾਰ, you are not registered.
ਕੋਈ ਨਹੀਂ, ਸਾਰਾ
I am not authorized to give you any. Thank you.
Belong ਕਰਦੇ ਹੋ ਜੀ?
ਹਾਂਜੀ, I don't have any authority to give you vibe and all this. ਮੇਰੇ ਸੀਨੀਅਰਸ ਆ, ਉਹਨਾਂ ਕੋਲ ਆਫਿਸ ਆ ਜਾਓ, ਉਹਨਾਂ ਕੋਲ ਜੋ ਪੁੱਛਣਾ ਤੁਸੀਂ ਪੁੱਛ ਲਓ।
ਨਹੀਂ ਜੀ, ਤੁਸੀਂ ਇੱਥੇ ਮੌਕੇ ਤੇ ਆਏ ਹੋ।
I am not authorized to give you any vibe or any ਬਿਆਨ 'ਚ ਤੁਸੀਂ ਕੋਈ ਲੈਣਾ, ਉਹ ਆਫਿਸ ਆ ਕੇ ਸੀਨੀਅਰਸ ਦਾ ਲਓ।
ਨਹੀਂ, ਹੁਣ ਤੁਸੀਂ ਮੌਕੇ ਤੇ ਤਾਂ ਆਏ ਹੋ ਨਾ, ਬਿਆਨ ਕਿਉਂ ਦੇ ਸਕਦੇ
ਦੇਖ ਦੇਖ ਚ ਹੋ ਰਿਹਾ ਕੰਮ ਸਰ।
ਨਹੀਂ, ਮੈਂ ਆਰਡਰ ਤੇ ਆਇਆ ਨਾ, ਮੈਂ ਆਪਣੇ ਪੱਧਰ ਤੇ ਥੋੜੀ ਆਇਆ।
ਹਾਂਜੀ, ਉਹੀ ਆਰਡਰ ਹੀ ਜਾਣਨਾ ਚਾਹੁੰਦੇ ਆ, ਕੀ ਆਰਡਰ ਸੀ ਤੇ ਕੀ ਕਾਰਵਾਈ ਕਿਸ ਬਾਬਤ ਹੋਈ ਹੈ?
Who are you? Who are you to ask me this?
ਮੈਂ ਪੱਤਰਕਾਰ ਹਾਂ ਜੀ।
Show me your ID.
ਲਓ।
Show me your qualification. Show me your mass comm, BCom the degree ਦਿਖਾਓ ਮੈਨੂੰ। ਕਿਹੜੇ ਨਿਊਜ਼ ਨਾਲ ਕੰਸਰਨਡ, ਉਹਦੀ ਰਜਿਸਟ੍ਰੇਸ਼ਨ ਦਿਖਾਓ ਮੈਨੂੰ। ਭਾਜੀ, ਆਈਡੀ ਹਰ ਇੱਕ ਕੋਲ ਆ ਪ੍ਰੈਸ ਕਲੱਬ ਦੀ, ਸਾਡੇ ਬੰਦਿਆਂ ਕੋਲ ਵੀ ਆ।
ਉਹ ਮੇਰੇ ਸੁਣੋ।
ਪਹਿਲਾਂ ਥੱਲੇ ਕਰੋ, ਪਹਿਲਾਂ ਆਪਣੀ ਆਈਡੀ ਦਿਖਾਓ।
ਇੰਨੇ ਕਾਹਲੇ ਤਾਂ ਆਪਾਂ ਚੱਲੇ।
ਹਾਂ, ਲਿਆਓ, ਲਿਆਓ, ਦਿਖਾਓ।
ਤੁਹਾਡੇ ਹੱਥ ਨਹੀਂ ਫੜਾਉਣੀ ਮੈਂ ਇਹ।
ਨਹੀਂ ਨਹੀਂ, ਦਿਖਾਓ ਮੈਨੂੰ, ਦੇਖ
ਏਦਾਂ ਹੀ ਦੇਖੋ, ਇਹ ਪੰਜਾਬ ਸਰਕਾਰ ਦੀ ਬਣਾਈ ਹੋਈ ਆ।
ਇਹ ਕਿੱਥੇ ਲਿਖਿਆ ਹੋਇਆ ਇਹਦੇ ਉੱਤੇ ਕਿ ਉਹ ਫੋਟੋਗ੍ਰਾਫਰ ਆ ਤੁਸੀਂ, ਪੱਤਰਕਾਰ? ਕਿੱਥੇ? ਫੋਟੋ ਖਿੱਚੋ, ਵੀਡੀਓ ਬਣਾਓ, ਵੀਡੀਓ ਬਣਾਓ।
ਬਣਾ ਲਓ।
ਆ ਫੋਟੋ ਖਿੱਚ ਆਈਡੀ।
ਕੋਈ ਮੁਸ਼ਕਲ ਨਹੀਂ।
ਉਹ ਫੋਟੋਗ੍ਰਾਫਰ ਆ ਤੁਸੀਂ, ਸੁਲਤਾਨ। ਲਿਆਓ ਇੱਧਰ ਦਿਓ ਮੈਨੂੰ ਫੋਟੋ।
ਕਾਹਦੇ ਵਾਸਤੇ? ਕਾਹਦੇ ਵਾਸਤੇ?
You are not authorized to take my ਬਿਆਨ or anything. ਤੁਸੀਂ ਇੱਕ ਫੋਟੋਗ੍ਰਾਫਰ ਆ, ਫੋਟੋਗ੍ਰਾਫੀ ਦਾ ਕੰਮ ਕਰੋ। You are not a ਪੱਤਰਕਾਰ, you are not registered.
ਕੋਈ ਨਹੀਂ, ਸਾਰਾ ਕੁਝ।
I am not authorized to give you any Thank you.
ਸਾਰਾ ਕੁਝ ਲੱਗ ਜੂ।
Video ਬਣਾਓ।
ਇਹ ਕਾਰਵਾਈ ਦੇ ਬਾਰੇ ਜਾਣਕਾਰੀ ਦਿਓ ਜੀ।
Who are you? ਕਿਉਂ ਦਵਾਂ ਜਾਣਕਾਰੀ ਮੈਂ? ਤੁਸੀਂ ਪਬਲਿਕ ਨੂੰ ਪ੍ਰੈਜ਼ੈਂਟ ਕਰਦੇ ਆ? ਪਬਲਿਕ ਨੂੰ ਕਿੰਨਾ ਪ੍ਰੈਜ਼ੈਂਟ ਕਰਦੇ? You are a photographer, you are not a press or you are not a journalist.
ਸਾਰਾ ਕੁਝ ਹੋ ਜਾਊਗਾ।
You are just a photographer.
ਸਾਰਾ ਕੁਝ ਹੋ ਜਾਊਗਾ।
ਨਹੀਂ ਭਾਜੀ, he is a photographer, he is not authorized. ਤੁਸੀਂ ਮਾਸ ਨੂੰ ਉਹ ਕਰਦੇ ਆ ਤੁਸੀਂ?
ਬਿਲਕੁਲ ਕਰਦੇ ਹਾਂ।
ਕੀ ਕਰਦੇ?
ਸਭ ਕੁਝ ਕਰਦੇ ਹਾਂ।
ਨਹੀਂ ਨਹੀਂ, ਤੁਸੀਂ ਲੋਕਾਂ ਨੂੰ ਪ੍ਰੈਜ਼ੈਂਟ ਕਰਦੇ ਆ?
ਬਿਲਕੁਲ ਕਰਦੇ ਹਾਂ।
ਤੁਸੀਂ ਡੈਮੋਕ੍ਰੇਸੀ ਨੂੰ ਪ੍ਰੈਜ਼ੈਂਟ ਕਰਦੇ ਆ?
ਬਿਲਕੁਲ ਕਰਦੇ ਹਾਂ।
ਉਹ ਜਾ ਯਾਰ, ਫੋਟੋਗ੍ਰਾਫਰ ਦਾ ਕਾਰਡ ਲਈ ਫਿਰਦਾ ਵਾਂ, ਤੁਸੀਂ ਕਹਿੰਦੇ ਪੱਤਰਕਾਰ ਆ ਅਸੀਂ।
ਅੱਛਾ।
ਮੈਂ ਕਿਹਾ ਸਾਰਾ
ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, ਇੱਕ ਮਿੰਟ, ਇੱਕ ਮਿੰਟ।